ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਆਪਾਂ ਜਿਸ ਘਰ ਤੋਂ ਵੀਡੀਓ ਬਣਾ ਰਹੇ ਹਾਂ, ਪਿੰਡ ਸੁਰ ਸਿੰਘ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਸੰਦੀਪ ਸਿੰਘ ਦੇ ਕੋਲ ਆਏ ਹਾਂ ਦੋਸਤੋ। ਵੀਰ ਸੰਦੀਪ ਦੇ ਕੋਲ ਪਹੁੰਚੇ ਅੱਜ ਭੁੱਲਰ ਡੇਅਰੀ ਫਾਰਮ ਤੇ, ਠੀਕ ਹੈ ਜੀ। ਸੋ ਬਾਕੀ ਫਲੈਕਸ ਬਿਲਕੁਲ ਤੁਹਾਡੇ ਸਾਹਮਣੇ ਆ, ਨੰਬਰ ਵਗੈਰਾ ਪੂਰੇ ਫਲੈਕਸ ਦੇ ਉੱਪਰ ਲਿਖੇ ਨੇ ਵੀਰ ਸੰਦੀਪ ਸਿੰਘ ਦੇ ਕੰਟੈਕਟ ਨੰਬਰ। ਸੋ ਕਿਸੇ ਤਰ੍ਹਾਂ ਦਾ ਪਸ਼ੂ ਵੇਚਣਾ ਹੋਵੇ ਦੋਸਤੋ, ਚਾਹੇ ਖਰੀਦਣਾ ਹੋਵੇ, ਤਾਂ ਤੁਸੀਂ ਵੀਰ ਸੰਦੀਪ ਸਿੰਘ ਦੇ ਨਾਲ ਜਿਹੜਾ ਕੰਟੈਕਟ ਕਰ ਸਕਦੇ ਜੇ। ਥੋੜਾ ਜਿਹਾ ਵਕਫਾ ਪੈ ਗਿਆ, ਕੋਈ ਮਹੀਨੇ ਖੰਡ ਦਾ ਸਮਾਂ ਪੈ ਗਿਆ ਕੋਈ, ਫਿਲਹਾਲ ਇੱਕ ਵਾਰ ਤੋਂ ਫੇਰ ਜਿਹੜੇ ਦੋਸਤੋ ਪਸ਼ੂ ਇਸ ਘਰੇ ਆਉਂਦੇ ਰਹਿਣਗੇ ਰੂਟੀਨ ਦੇ ਵਿੱਚ। ਸੋ ਸਮੇਂ-ਸਮੇਂ ਨਾਲ ਤੁਸੀਂ ਆਪਣਾ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਘਰੇ ਆਣ ਕੇ ਦੋਸਤੋ ਜਿੰਨੇ ਵੀ ਪਸ਼ੂ ਦਿਖਾਏ ਜਾਣਗੇ, ਘਰੇ ਆਣ ਕੇ ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਭਰਾ ਕੇ, ਜਿੱਦਾਂ ਵੀ ਤਸੱਲੀ ਆ ਕਿਸੇ ਵੀਰ ਦੀ ਹੁੰਦੀ ਆ, ਉਦਾਂ ਤੁਸੀਂ ਤਸੱਲੀ ਕਰਕੇ ਆਪਣਾ ਪਸ਼ੂ ਲੈ ਕੇ ਜਾ ਸਕਦੇ ਜੇ। ਕਿਉਂਕਿ ਦੋਸਤੋ ਇਨਵੈਸਟਮੈਂਟ ਆ, ਕਿਸੇ ਵੀਰ ਨੇ ਪੈਸੇ ਖਰਚ ਕਰਨੇ ਆ ਉਸ ਖਾਸ ਵਿਸ਼ੇਸ਼ ਚੀਜ਼ ਦੇ ਉੱਪਰ ਜਿਹੜੀ ਉਹਨੇ ਬਿਲਕੁਲ ਆਪਣੇ ਘਰੇ ਲੈ ਕੇ ਜਾਣੀ ਹੁੰਦੀ ਆ। ਇਸ ਕਰਕੇ ਤਸੱਲੀ ਵੀ ਆ ਉਸ ਚੀਜ਼ ਦੀ ਜਿਹੜੀ ਆ ਦੋਸਤੋ, ਹਰ ਇੱਕ ਪੱਖ ਹਰ ਇੱਕ ਪਹਿਲੂ ਤੋਂ ਜਿਹੜੀ ਆਪਣੀ ਤਸੱਲੀ ਆ ਉਹ ਜ਼ਰੂਰ ਕਰਿਆ ਕਰੋ। ਆਪਣੀ ਹਰ ਵਾਰ ਇੱਕ ਬੇਨਤੀ ਰਿਕੁਐਸਟ ਹੁੰਦੀ ਆ ਫਸਟਲੀ ਸਾਰੇ ਵੀਰਾਂ ਨੂੰ। ਤੇ ਨਾਲ ਦੀ ਨਾਲ ਦੋਸਤੋ ਰਿਹਾਇਸ਼ ਦਾ ਵੀ ਪੂਰਾ ਪ੍ਰਬੰਧ ਹੈਗਾ। ਕੋਈ ਵੀਰ ਦੂਰੋਂ ਨੇੜਿਓਂ ਆ ਰਿਹਾ, ਕੋਈ ਆਊਟ ਆਫ ਸਟੇਟ ਤੋਂ ਆ ਰਿਹਾ, ਉਹ ਵੀ ਤੁਸੀਂ ਘਰ ਜਦੋਂ ਦੋਸਤੋ ਆਉਣੇ ਹੋ ਤੇ ਬਹੁਤੇ ਵੀਰਾਂ ਦੇ ਮਨ ਦੇ ਵਿੱਚ ਕੋਈ ਸ਼ੰਕਾ ਹੁੰਦਾ ਵੀ ਚਲੋ ਪਤਾ ਨਹੀਂ ਰਾਤ ਰਹਿਣ ਸਹਿਣ ਦਾ ਪ੍ਰਬੰਧ, ਰਹਿਣ ਸਹਿਣ ਦਾ ਪ੍ਰਬੰਧ ਪੂਰਾ ਦੋਸਤੋ। ਕੋਈ ਰਾਤ ਰਵੋ, ਇੱਕ ਡੰਗ ਰਵੋ, ਦੋ ਡੰਗ ਰਵੋ, ਸ਼ਾਮ ਦੀ ਚਵਾਈ ਕਰੋ, ਸੁਬਾਹ ਰਵੋ, ਜਿੱਦਾਂ ਵੀ ਕਿਸੇ ਵੀਰ ਦੀ ਸੈਟਲਮੈਂਟ ਹੈਗੀ ਆ, ਆਣ ਕੇ ਤਸੱਲੀ ਕਰੋਗੇ ਤੇ ਬਿਲਕੁਲ ਰਿਹਾਇਸ਼ ਦਾ ਪੂਰਾ ਪ੍ਰਬੰਧ ਆ, ਖਾਣੇ ਪਾਣੀ ਦਾ, ਚਾਹ ਦਾ, ਠੀਕ ਆ ਜੀ। ਤੇ ਬਾਕੀ ਆਪਾਂ ਗੱਲਬਾਤ ਵੀਰ ਸੰਦੀਪ ਦੇ ਨਾਲ ਕਰਨੀ ਆ, ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਮੇਰਾ ਵੀਰ ਜਰੂਰ ਜੁੜੇ ਰਹੋ। ਅੱਜ ਬਾਈ ਜਨਵਰੀ ਆ ਦੋਸਤੋ, ਬਾਈ ਤਰੀਕ ਆ ਤੇ ਟਾਈਮ ਕੋਈ ਦੁਪਹਿਰ ਦੇ ਸਾਢੇ ਬਾਰਾਂ ਇੱਕ ਵਜੇ ਦਾ ਸਮਾਂ ਹੈ। ਆਓ ਲੈਂਦੇ ਆ ਜਾਣਕਾਰੀ ਵੀਰ ਸੰਦੀਪ ਸਿੰਘ ਤੋਂ। ਸਭ ਤੋਂ ਪਹਿਲਾਂ ਵੀਰ ਸੰਦੀਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਬਹੁਤ ਵਧੀਆ ਵੀਰ, ਠੀਕ ਠਾਕ ਹੋ?
ਬਹੁਤ ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ।
ਅੱਛਾ ਵੀਰ ਸੰਦੀਪ, ਥੋੜਾ ਜਿਹਾ ਵਕਫਾ ਪੈ ਗਿਆ, ਥੋੜਾ ਗੈਪ ਪੈ ਗਿਆ ਵਿੱਚ।
ਹਾਂਜੀ ਸੰਧੂ ਸਾਹਿਬ, ਆਪਾਂ ਅਠਾਈ ਤਰੀਕ ਦੀ ਵੀਡੀਓ ਪਾਈ ਸੀ, ਉਹ ਤੋਂ ਬਾਅਦ ਆ ਕੋਈ ਵੀਹ ਪੱਚੀ ਦਿਨ ਹੋ ਗਏ ਆਪਾਂ ਨੂੰ ਜਿਹੜੀ ਵੀਡੀਓ ਇਸ ਘਰੋਂ ਨਹੀਂ ਆਪਾਂ ਹੁਣ ਪਾ ਸਕੇ। ਉਹ ਆਪਣੇ ਨਾ ਕੋਈ ਐਸੇ ਰਿਸ਼ਤੇਦਾਰਾਂ ਦੇ ਵਿੱਚ ਪ੍ਰੋਗਰਾਮ ਚੱਲਣ ਦਾ ਸੀ, ਉਹ ਵਿਆਹ ਸ਼ਾਦੀਆਂ ਦਾ ਕਰਕੇ ਕੋਈ ਸੰਧੂ ਸਾਹਿਬ ਉਹਦਾ ਕਰਕੇ ਮਹੀਨਾ ਇੱਕ ਦਾ ਗੈਪ ਤਾਂ ਪਿਆ ਵਾ।
ਹਾਂਜੀ ਹਾਂ, ਠੀਕ ਹੈ ਜੀ,
ਵੈਸੇ ਰੂਟੀਨ ਵਾਈਜ਼ ਹੀ ਪਸ਼ੂ ਆਉਣਗੇ ਹੁਣ, ਦੂਜੇ ਤੋਂ ਤੀਜੇ ਦਿਨ ਆਪਾਂ ਵੀਡੀਓ ਰੈਗੂਲਰ ਹੀ ਪਾਇਆ ਕਰਾਂਗੇ ਹੁਣ ਫਿਰ।
ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ ਸੰਧੂ ਸਾਹਿਬ ਜੀ।
ਤੇ ਚਲੋ ਕਿਉਂਕਿ ਬਹੁਤ ਭੈਣ ਭਰਾ ਆਪਣੇ ਜਿਹੜੇ ਵੀਰ ਕਸਟਮਰ ਆਪਣੇ ਨਾਲ ਗਾਹਕ ਜੁੜਿਆ, ਉਹ ਕਿਤੇ ਨਾ ਕਿਤੇ ਮਿਸ ਕਰਦਾ ਰਹਿੰਦਾ ਵੀ ਸ਼ਾਇਦ ਪਤਾ ਨਹੀਂਗਾ ਵੀਰ ਹੁਣੀ ਕਿੱਧਰ ਗਏ ਚਲੇ।
ਹਾਂਜੀ ਸੰਧੂ ਸਾਹਿਬ ਜੀ। ਹਾਂਜੀ, ਉਹ ਨਹੀਂ ਵਿਆਹ ਕਰਕੇ ਸੰਧੂ ਸਾਹਿਬ ਉਹਦਾ ਕਰਕੇ ਆਪਾਂ ਕੋਈ ਵੀਹ ਪੱਚੀ ਦਿਨ ਜਿਹੜਾ ਗੈਪ ਪੈ ਗਿਆ। ਹੁਣ ਰੂਟੀਨ ਵਾਈਜ਼ ਹੀ ਆਪਾਂ ਵੀਡੀਓ ਪਾਵਾਂਗੇ, ਦੂਜੇ ਤੋਂ ਤੀਜੇ ਦਿਨ ਵੀਡੀਓ ਪਾਵਾਂਗੇ ਰੈਗੂਲਰ ਹੀ।
ਠੀਕ ਹੈ ਜੀ। ਲਓ ਵੀ ਦੋਸਤੋ, ਹੇਠ ਉੱਤੇ ਹੁਣ ਜਿਹੜੀਆਂ ਵੀਡੀਓ ਆਉਂਦੀਆਂ ਰਹਿਣਗੀਆਂ, ਨਾਲ ਦੀ ਨਾਲ ਨਾਲ ਦੀ ਨਾਲ ਪਸ਼ੂ ਤੁਹਾਨੂੰ ਜਿਹੜਾ ਬਿਲਕੁਲ ਨਵੇਂ ਪਸ਼ੂ ਜਿਹੜੇ ਆ ਵਿਖਾਈ ਦਿੰਦੇ ਰਹਿਣਗੇ ਇਸ ਘਰੋਂ।
ਹਾਂਜੀ, ਰੈਗੂਲਰ ਹੀ ਮਾਲ ਲਾਵਾਂਗੇ ਸੰਧੂ ਸਾਹਿਬ ਹੁਣ ਆਪਾਂ।
ਆਓ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਦੋਸਤੋ ਇੱਕ ਬੰਨੇ ਸ਼ੁਰੂਆਤ ਕਰਦੇ ਹਾਂ ਤੇ ਪਸ਼ੂਆਂ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਈਏ। ਅੱਛਾ ਵੀਰ ਸੰਦੀਪ, ਅੱਜ ਵਹਿੜਾਂ ਚਾਰ ਨੇ।
ਹਾਂਜੀ ਸੰਧੂ ਸਾਹਿਬ, ਜਿਨ੍ਹਾਂ ਦੇ ਵਿੱਚ ਤਿੰਨ ਵਹਿੜਾਂ ਸੂਈਆਂ ਆਪਣੇ ਕੋਲ ਤੇ ਇੱਕ ਵਹਿੜ ਕੋਈ ਗੱਭਣਿਆ, ਕੋਈ ਹਫ਼ਤੇ ਦਾ ਸਮਾਂ ਲੈਂਦੀ ਹੈ ਜੀ।
ਹਾਂਜੀ, ਓਕੇ,
ਹਾਂਜੀ, ਪਹਿਲੇ ਨੰਬਰ ਤੇ ਇਹ ਵੱਛੀ ਆ ਗਈ ਸੰਧੂ ਸਾਹਿਬ।
ਹਾਂ
ਇਹ ਸੂਈ ਆ, ਤਿੰਨ ਚਾਰ ਦਿਨ ਹੋ ਗਏ ਜੀ ਇਹਨੂੰ ਸੂਈ ਨੂੰ।
ਠੀਕ ਆ ਜੀ।
ਇਸ ਟਾਈਮ ਜਿਹੜਾ ਦੁੱਧ ਹੈ, ਚਾਹੇ ਵੀਰ ਕੋਈ ਕੰਡਾ ਨਾਲ ਲੈ ਗਿਆ ਜੇ, ਵੀਹ ਕਿਲੋ ਬੋਲਾ ਆਪਾਂ ਇਹਦੇ ਥੱਲੇੋਂ ਲੀਟਰ ਮਰਾ ਦਾਂਗੇ ਜੀ।
ਵੀਹ ਕਿਲੋ
ਹਾਂਜੀ, ਵੀਹ ਕਿਲੋ ਬੋਲੇ ਦੇ ਲੀਟਰ ਮਰਾ ਦਾਂਗੇ, ਜਿੱਦਾਂ ਮਰਜ਼ੀ ਕੋਈ ਚੋਕੇ ਤਸੱਲੀ।
ਤਿੰਨਾਂ ਚੌਂ ਦਿਨਾਂ ਦੀ ਸੂਈ ਆ, ਸੂਆ ਦੂਜਾ ਹੈ।
ਹਾਂ, ਤੀਜਾ ਚੌਥਾ ਦਿਨ ਆ ਸੂਈ ਨੂੰ, ਦੂਜਾ ਸੂਆ, ਵੱਛੀ ਮਗਰਿਆ।
ਹਾਂ ਲਓ ਜੀ,
ਕੋਈ ਪਹਿਲੇ ਸੂਏ ਦਾ ਰਿਕਾਰਡ ਇਹਦਾ ਤੇਈ ਚੌਵੀ ਕਿਲੋ ਦਾ ਰਿਹਾ ਜੀ ਸੰਧੂ ਸਾਹਿਬ।
ਲਓ ਦੋਸਤੋ, ਬੱਚਾ ਤੁਸੀਂ ਦੇਖੋ ਮਗਰ ਵੱਛੀ ਆ, ਫੀਮੇਲ ਕਾਫ ਆ, ਬਹੁਤ ਸੋਹਣੀ ਵੱਛੀ ਆ ਤੇ ਦਿਨਾਂ ਦੇ ਵਿੱਚ ਆ ਕੋਈ ਦੋ ਚਾਰ ਦੋ ਚਾਰ ਦਿਨ ਦਾ ਸਮਾਂ ਹੋਇਆ।
ਹਾਂਜੀ
ਤੇ ਬੌਲਾ ਵੀਰ ਕਿੰਨਾ ਦੱਸਿਆ?
ਸੰਧੂ ਸਾਹਿਬ, ਵੀਹ ਕਿਲੋ ਬੋਲਾ ਤਿਆਰ ਹੈ ਜੀ ਇਹਦੇ ਥੱਲੇ, ਵੱਛੀ ਵੀ ਪੀਡੀਐਫ ਦੀ ਆ ਮਗਰ।
ਵੀਹ ਕਿਲੋ। ਲਓ ਵੀ ਠੀਕ ਆ ਜੀ। ਸੋ ਪੀਡੀਐਫ ਸੀਮਨ ਦੀ ਜਿਹੜੀ ਦੋਸਤੋ ਵੀਰ ਦੱਸ ਰਿਹਾ ਵੀ ਮਗਰ ਵੱਛੀ ਆ।
ਹਾਂਜੀ,
ਸੋ ਬਹੁਤ ਚੰਗਾ ਬੱਚਾ ਮਗਰ ਐਚ ਐਫ ਬਰੀਡ ਦੇ ਵਿੱਚ, ਸ਼ੌਂਕ ਨਾਲ ਵੀਰ ਕੋਈ ਸਾਂਭ ਲਊਗਾ, ਠੀਕ ਆ। ਤੇ ਬਾਕੀ ਆਪ ਵੀ ਜਿਹੜੀ ਵਹਿੜ ਦੋਸਤੋ ਪੂਰੀ ਨਸਲ ਜਾਤ ਪੂਰੀ ਆ, ਛੋਟੇ ਜਿਹੇ ਕੰਨ ਆ ਤੇ ਹਾਈਟ ਹੂਈਟ ਚੰਗੀ ਆ, ਮੀਡੀਅਮ ਤੋਂ ਥੋੜੀ ਜਿਹੀ ਉੱਚੀ ਹਾਈਟ ਆ। ਬਾਕੀ ਥਣ ਥੂਣ ਦੀ ਕੁਆਲਿਟੀ ਇੱਕ ਵਾਰੀ ਤੁਹਾਨੂੰ ਜ਼ਰੂਰ ਦਿਖਾਉਣੀ ਆਪਾਂ ਨੇੜੇ ਤੋਂ, ਆਹ ਕਰਿਓ ਚੈੱਕ ਜਰਾ। ਸੋ ਵਿੱਥਾਂ ਵਿਰਲਾਂ ਕਮਾਲ ਦੀਆਂ, ਬਿਲਕੁਲ ਘੜ ਕੇ ਲੱਗਾ ਦੋਸਤੋ ਥਣ। ਤੇ ਆਹ ਵੇਖੋ ਜੀ ਵਿੱਥਾਂ ਵਿਰਲਾਂ, ਠੀਕ ਆ ਜੀ।
ਚਵਾਈ ਵੀ ਸੰਧੂ ਸਾਹਿਬ ਬਹੁਤ ਹੀ ਜ਼ਿਆਦਾ ਚੰਗੀ ਆ, ਉਂਗਲ ਉਂਗਲ ਜਿੱਡੀ ਮੋਟੀ ਧਾਰ, ਇੱਕ ਵਾਰੀ ਪਸਮਾ ਸੁੱਟਦੀ ਸਾਰਾ।
ਹੂੰ ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ ਕਰੋ ਚੈੱਕ। ਸੋ ਕਾਫੀ ਸੋਹਣੀ ਆਰਡਰ ਦੀ ਕੁਆਲਿਟੀ ਆ, ਵੀਹ ਕਿਲੋ ਤੋਂ ਹੁਣ ਸਟਾਰਟਿੰਗ ਜਿਹੜਾ ਦੋਸਤੋ ਬੌਲਾ ਵੀਰਾਂ ਦਾ ਵੀ ਹੈਗਾ ਤੇ ਕੋਈ ਵੀਰ ਆਵੇ ਆਪਦੀ ਤਸੱਲੀ ਕਰ ਸਕਦਾ, ਠੀਕ ਆ।
ਵਿਖਾਈਏ ਜੀ ਚਲਾ ਕੇ ਸੰਧੂ ਸਾਹਿਬ।
ਅੱਜ ਤੋਰੀਏ ਜੀ। ਸੋ ਰੰਗ ਰੁੰਗ ਬਹੁਤ ਜ਼ਿਆਦਾ ਪਿਆਰਾ ਦੋਸਤੋ, ਐਚ ਐਫ ਬਰੀਡ ਦਾ ਰੰਗ ਵੈਸੇ ਵੀ ਆਕਰਸ਼ਕ ਜਿਹਾ ਹੁੰਦਾ, ਡਿਫਰੈਂਟ ਜਿਹਾ ਹੁੰਦਾ। ਹੋਰ ਵੀ ਬਰੀਡਾਂ ਕਾਫੀ ਆ, ਪਰ ਜਿਹੜੀ ਐਚ ਐਫ ਦਾ ਕਲਰ ਦੋਸਤੋ ਬਹੁਤ ਪਿਆਰਾ, ਕਿਉਂਕਿ ਇਹਦੇ 'ਚ ਵਾਈਟ ਤੇ ਬਲੈਕ ਡੱਬ ਜਿਹੜੇ ਆਉਂਦੇ ਆ ਉਹ ਬਹੁਤ ਖੂਬਸੂਰਤ ਆ। ਬਾਕੀ ਆਰਡਰ ਕੁਆਲਿਟੀ ਕਾਫੀ ਜ਼ਿਆਦਾ ਸੋਹਣੀ ਆ। ਤੇ ਤੇ ਸੰਦੀਪ ਭਾਈ, ਮਾਰਨਿੰਗ ਅੱਜ ਚੁਵਾਈ ਕਿੰਨੇ ਕੁ ਵਜੇ ਹੋ ਗਈ ਹੈ?
ਸੰਧੂ ਸਾਹਿਬ, ਅੱਜ ਮੈਂ ਕੋਈ ਸਾਢੇ ਛੇ ਵਜੇ ਸਵੇਰੇ ਚੋਈਆਂ ਸਾਰੀਆਂ ਹੀ।
ਓਕੇ
ਹਾਂਜੀ, ਅਜੇ ਟਾਈਮ ਕਾਫੀ ਪਿਆ ਵਾ, ਮੰਨ ਲਓ ਦੋ ਦਾ ਟਾਈਮ ਹੀ ਹੋਇਆ ਜੀ।
ਠੀਕ ਹੈ ਜੀ।
ਹਾਂਜੀ, ਮਿਲਕ ਚੰਗਾ ਹੀ ਥੱਲੇ ਦੇ ਇਸ ਟਾਈਮ।
ਲਓ ਜੀ, ਠੀਕ ਹੈ ਜੀ। ਅੱਛਾ ਸੰਦੀਪ ਭਾਈ, ਆ ਦੁੱਧ ਦੀ ਜੇਕਰ ਆਪਾਂ ਗੱਲ ਕਰ ਲਈਏ ਕਿੰਨਾ ਕੁ ਭਰਨਾ ਚਾਹੀਦਾ ਇਹਨੂੰ?
ਸੰਧੂ ਸਾਹਿਬ, ਪੱਚੀ ਛੱਬੀ ਕਿਲੋ ਦੁੱਧ ਆਰਾਮ ਨਾਲ ਭਰੂਗੀ ਜੇ ਕੋਈ ਚੰਗਾ ਫਾਰਮਰ ਸਾਂਭਣ ਵਾਲਾ ਹੋਊਗਾ ਤੇ।
ਠੀਕ ਹੈ ਜੀ।
ਹਾਂਜੀ,
ਸੋ ਦੋਸਤੋ ਇਹ ਵੀ ਪੁੱਛਣਾ ਜ਼ਰੂਰੀ ਹੁੰਦਾ ਕਿਉਂਕਿ ਇੱਕ
ਤੇਈ ਚੌਵੀ ਕਿਲੋ ਦੁੱਧ ਪਹਿਲੇ ਸੂਏ ਸੰਧੂ ਸਾਹਿਬ ਕੱਢਿਆ ਵੈੜ ਨੇ।
ਇੱਕ ਐਸਟੀਮੇਟ ਬਾਕੀ ਹਰ ਇੱਕ ਵੀਰ ਨੇ, ਸਾਰੇ ਵੀਰ ਸਿਆਣੇ ਆ, ਹਰ ਇੱਕ ਨੇ ਆਪੋ ਆਪਣਾ ਜਿਹੜਾ ਦੋਸਤੋ ਸਮਝ ਨਾਲ ਪਸ਼ੂ ਖਰੀਦਣਾ ਹੁੰਦਾ ਤੇ ਪਤਾ ਲੱਗ ਜੂਗਾ। ਬਾਕੀ ਤੁਹਾਨੂੰ ਆਰਡਰ ਹਵਾਨਾ ਵੇਖ ਕੇ ਵੀ ਦੁੱਧ ਵੀਹ ਤੋਂ ਪਲੱਸ ਪੱਚੀ, ਪੱਚੀ ਤੋਂ ਪਲੱਸ ਦੁੱਧ ਭਰਨ ਦੀ ਸ਼ਮਤਾ ਜਿਹੜੀ ਆ ਇਸ ਵੈੜ ਦੇ ਵਿੱਚ ਹੈਗੀ ਆ, ਕਾਰਗੁਜ਼ਾਰੀ ਇੰਨੀ ਹੋਊਗੀ।
ਬਾਕੀ ਸੰਧੂ ਸਾਹਿਬ, ਲੂਮਾ ਲਮਾ ਬਹੁਤ ਜ਼ਿਆਦਾ ਵੱਛੀ ਦਾ ਬਰੀਕ ਆ।
ਹੂੰ ਆ ਲਓ ਜੀ, ਠੀਕ ਹੈ ਜੀ। ਸੋ ਥਣ ਥੁਣ ਬਹੁਤ ਜ਼ਿਆਦਾ ਖੂਬਸੂਰਤ, ਸੋ ਮੈਟਰ ਕਰਦਾ ਦੋਸਤੋ ਵਿਰਲਾਂ ਬੁਰਲਾਂ ਚੰਗੀਆਂ ਹੋਣ ਤੇ ਥਣ ਥੁਣ ਬਹੁਤ ਵਧੀਆ ਹੋਵੇ, ਮੁੱਠੀ ਥਣ ਹੋਵੇ, ਹੱਥੀ ਚਵਾਈ ਵਾਲਾ ਥਣ ਹੋਵੇ, ਤਾਂ ਮੈਨੂੰ ਲੱਗਦਾ ਵੀ ਹਰ ਇੱਕ ਵੀਰ ਦੇ ਪਸੰਦ ਆਉਂਦੀ ਹੈ ਚੀਜ਼। ਆਹ ਕਰੋ ਚੈੱਕ।
ਆ ਅਗਲੇ ਥਣਾਂ ਦੀ ਜਿਹੜੀ ਆ ਤੁਸੀਂ ਚਵਾਈ ਵੇਖੋ, ਆ ਮਗਰਲੇ ਥਣਾਂ ਦੀਆਂ ਧਾਰਾਂ ਵੇਖੋ ਜੀ। ਠੀਕ ਆ ਜੀ। ਸੋ ਕਾਫੀ ਸੋਹਣਾ ਪੋਲਾ ਭਰਾ।
ਬਾਕੀ ਵੰਗਾ ਪਾਉਣ ਦੇ ਵੀ ਸੰਧੂ ਸਾਹਿਬ ਲੋੜ ਨਹੀਂ, ਏਡੀ ਠੰਡੀ ਵੱਛੀ ਆ।
ਠੀਕ ਹੈ ਜੀ। ਅੱਛਾ ਸੰਦੀਪ, ਕੀ ਮੰਗ ਕਰਦੇ ਆ ਜੀ?
ਸੰਧੂ ਸਾਹਿਬ ਮੁੱਲ ਤੇ ਕਰਦੇ ਪਚਾਸੀ ਹਜ਼ਾਰ ਰੁਪਈਆ, ਅੱਸੀ ਹਜ਼ਾਰ ਦੀ ਦੇ ਦਈਏ ਜੀ।
ਹਾਂਜੀ, ਅੱਸੀ ਦੀ।
ਹਾਂਜੀ,
ਮੈਂ ਨਾ ਵੀ ਵੇਖ ਲਓ, ਜਿੰਨੀ ਵੀ ਜਾਇਜ਼ ਹੋ ਸਕਦੀ ਉਨੀ ਜਾਇਜ਼ ਕਰ ਦਈਏ।
ਛਿਹੱਤਰ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ ਲਾਸਟ।
ਛਿਹੱਤਰ ਹਜ਼ਾਰ ਦੀ।
ਹਾਂਜੀ, ਛਿਹੱਤਰ ਹਜ਼ਾਰ ਦੀ ਦੇ ਦਾਂਗੇ ਜੀ।
ਲਓ ਜੀ, ਛਿਹੱਤਰ ਹਜ਼ਾਰ ਦੀ ਦੋਸਤੋ ਜਿਹੜੀ ਤੁਹਾਨੂੰ ਇਹ ਵੈੜ ਮਿਲ ਜੂਗੀ।
ਬਾਕੀ ਵੱਡੀ ਵਹਿੜ ਆ, ਬਰੀਡ ਨਸਲ ਚੰਗੀ ਆ, ਥਣ ਚੱਡੇ ਵੀ ਸਾਫ਼ ਆ।
ਠੀਕ ਆ ਜੀ। ਤੇ ਬਾਕੀ ਹੈ ਇੱਕ ਨਵੀਂ ਆ, ਕੋਈ ਸੂਇਆਂ ਦੇ ਵਿੱਚ ਨਹੀਂ, ਦੂਜਾ ਸੂਆ ਜਿਹੜੀ ਆ ਦੋਸਤੋ ਵਹਿੜਾਂ ਵੱਛੀਆਂ ਵਹਿੜਾਂ ਦੇ ਵਿੱਚ ਹੀ ਆ ਜਾਂਦਾ ਐਨੀਮਲ, ਤੇ ਦੂਜਾ ਸੂਆ।
ਹਾਂਜੀ,
ਠੀਕ ਆ,
ਵੱਛੀ ਸੰਧੂ ਸਾਹਿਬ ਪਚਾਸੀ ਦੇ, ਚਲੋ ਆਪਾਂ ਜੇ ਭਾਅ ਨਾਲ ਲਈ ਤੇ ਭਾਅ ਨਾਲ ਹੀ ਦੇ ਦਾਂਗੇ ਜੀ।
ਠੀਕ ਹੈ ਭਰਾ। ਨਹੀਂ ਸੁੰਦਰ ਆ, ਕਾਫੀ ਸੋਹਣੀ ਆ।
ਹਾਂਜੀ ਹਾਂਜੀ।
ਤੇ ਅਗਲੀ ਆਪਣੇ ਕੋਲ ਜਿਹੜੀ ਆ ਆ ਗਈ ਹੈ ਜੀ।
ਦੂਜੇ ਨੰਬਰ ਤੇ ਆ ਗਈ ਸੰਧੂ ਸਾਹਿਬ ਇਹ ਗੱਭਣਿਆ ਵੈੜ, ਦਿਨ ਕੋਈ ਹਫਤਾ ਕੁ ਲਊਗੀ ਸੰਧੂ ਸਾਹਿਬ।
ਅੱਛਾ ਜੀ, ਓਕੇ, ਠੀਕ ਆ।
ਬਾਕੀ ਤਿੱਪਣ ਤੱਪਣ ਬਹੁਤ ਜ਼ਿਆਦਾ ਚੰਗੀ ਆ।
ਬਾਈ ਸੰਦੀਪ ਸਿੰਘ, ਥਣ ਪੂਰਾ ਇਹਦਾ ਵੀ ਟੋਰੀ ਹੈ।
ਹਾਂ, ਬਹੁਤ ਚੰਗਾ ਥਣ ਆ ਸੰਧੂ ਸਾਹਿਬ, ਕਲਮੀ ਥਣ ਲੱਗਾ, ਬਹੁਤ ਜ਼ਿਆਦਾ ਚੰਗਾ।
ਲਓ ਜੀ। ਸੋ ਕਲਮੀ ਥਣ ਦੋਸਤੋ, ਨੋਕ ਵਾਲਾ ਥਣ ਵੇਖੋ, ਤੇ ਸਪੇਸਾਂ ਸਪੂਸਾਂ ਕਾਫੀ ਸੋਹਣੀਆਂ ਨੇ, ਵਿਰਲਾਂ ਬੁਰਲਾਂ ਚੰਗੀਆਂ ਨੇ।
ਹਾਂ, ਵਿਰਲਾ ਬਹੁਤ ਹੈ ਜੀ।
ਠੀਕ ਆ। ਬਾਕੀ ਆ ਤੁਹਾਡੇ ਸਾਹਮਣੇ ਆ, ਹਜੇ ਦਿਨ ਕਿੰਨੇ ਕੁ ਕੱਢ ਜੂਗੀ?
ਹਫਤਾ ਲੈ ਜਾਊ ਸੰਧੂ ਸਾਹਿਬ ਅਜੇ।
ਠੀਕ ਹੈ ਜੀ। ਲਓ ਜੀ, ਇੱਕ ਹਫਤਾ ਦੋਸਤੋ ਸਮਾਂ ਬਾਕੀ ਹੈ ਤੇ ਐਰ ਸ਼ਹਿਰ ਚ ਆ ਜਾਂਦੀ ਹੈ।
ਹਾਂਜੀ, ਹੈਰ ਸ਼ੇਰ ਚ ਆ ਜਾਂਦੀ ਹੈ ਜੀ,
ਲਓ ਜੀ। ਸੋ ਰੰਗ ਢੰਗ ਸਟਰਕਚਰ ਦੋਸਤੋ ਓਵਰਆਲ ਜਿੰਨਾ ਵੀ ਹੈ ਸਾਰਾ ਆਇਰ ਸ਼ਹਿਰ ਦੇ ਵਿੱਚ ਕੋਈ ਵੀਰ ਮੰਨ ਸਕਦਾ। ਠੀਕ ਆ। ਤੇ ਕੱਦ ਬਹੁਤ ਸੋਹਣਾ, ਪੂਰੀ ਨਿੱਗਰ ਮਜ਼ਬੂਤ ਹੱਡੀ।
ਪਲੀ ਜੁੜੀ ਚੰਗੀ ਹੈ ਜੀ,
ਆ ਲਓ। ਬਾਕੀ ਲੇਵਾ ਲੂਵਾ ਦੋਸਤੋ ਪੂਰਾ ਖੁੱਲਾ ਲੇਵਾ ਤਿਆਰ ਕਰੂਗੀ, ਕਿਉਂਕਿ ਭਰਨ ਲਈ ਆ। ਹਵਾਨਾ ਹਜੇ ਤੁਸੀਂ ਵੇਖ ਸਕਦੇ ਜੇ, ਕਰਮਾਂ ਲਈ ਲਾਏ ਪਈ ਆ, ਹਜੇ ਪੂਰੀਆਂ ਕਸਰਾਂ ਕੱਢ ਲੈਣੀਆਂ ਨੇ। ਜਿੰਨਾ ਕੁ ਲੇਵਾ ਬਣਾ ਕੇ ਤਿਆਰ ਕਰਨਾ ਉਨੀ ਕੁ ਆਪਾਂ ਨੂੰ ਉਮੀਦ ਵੀ ਹੈਗੀ ਆ, ਢਿੱਲਾ ਢੋਲਾ ਵੇਖ ਕੇ ਵੀ ਚੰਗਾ ਸੋਹਣਾ ਖੁੱਲਾ ਲੇਵਾ ਤਿਆਰ ਕਰੂਗੀ।
ਚੰਗੀ ਬਣੂਗੀ ਸੰਧੂ ਸਾਹਿਬ, ਸਾਫ ਸੁਥਰੀ
ਫਿਲਹਾਲ ਵੀਰ ਸੰਦੀਪ, ਕੋਈ ਟਿੱਪ ਕੇ ਲੈ ਕੇ ਜਾਵੇ ਤੇ ਚੌਂ ਥਣਾਂ ਦੀ ਓਕੇ ਰਿਪੋਰਟ ਆ।
ਬਿਲਕੁਲ ਸੰਧੂ ਸਾਹਿਬ। ਇੱਕੋ ਜਿੱਕਾ ਇੱਕੋ ਜਿੱਕਾ ਨਿਆਰਾ, ਬਿਲਕੁਲ ਪੋਲੀ ਚਵਾਈ ਤੇ ਉਂਗਲ ਉਂਗਲ ਜਿੱਡੀ ਮੋਟੀ ਧਾਰ ਆਉਂਦੀ ਸੰਧੂ ਸਾਹਿਬ।
ਹਾਂ ਹਾਂਜੀ, ਠੀਕ ਹੈ ਜੀ,
ਕੋਈ ਭਾਰ ਦੀ ਥਣਾਂ ਦੀ ਪੂਰੀ ਪ੍ਰੋਪਰ ਆਪਣੀ ਗਰੰਟੀ ਆ, ਜਿੱਦਾਂ ਮਰਜ਼ੀ ਕੋਈ ਜਾ ਕੇ ਆਪਦੀ ਤਸੱਲੀ ਘਰੇ ਵੀ ਕਰ ਸਕਦਾ, ਚਾਹੇ ਕਿਸੇ ਨੇ ਵੀਰ ਨੇ ਆਨਲਾਈਨ ਲੈਣੀ ਆਪਣੇ ਤੋਂ।
ਠੀਕ ਹੈ ਜੀ।
ਹਾਂਜੀ, ਬਾਕੀ ਅਸੀਂ ਤਾਂ ਇਹਨੇ ਵੀ ਆ ਕੇ ਚੈੱਕ ਕਰਕੇ ਜਿਹੜਾ ਮਰਜ਼ੀ ਵੀਰ ਲੈ ਕੇ ਜਾਵੇ ਆਪਣੇ ਤੋਂ।
ਉਹ ਬਿਲਕੁਲ ਜੀ, ਉਹ ਆਪਾਂ ਹਰ ਵਾਰੀ ਕਹਿੰਦੇ ਆ ਸਾਰੇ ਵੀਰਾਂ ਨੂੰ ਵੀ ਪੈਸੇ ਕਿਸੇ ਵੀਰ ਨੇ ਦੋਸਤੋ ਇਨਵੈਸਟਮੈਂਟ ਕਰਨੇ, ਆਪਦੀ ਤਸੱਲੀ ਆ ਜ਼ਰੂਰ ਕਰੋ।
ਹਾਂਜੀ ਹਾਂਜੀ, ਤਸੱਲੀ ਕਰਕੇ ਸੰਧੂ ਸਾਹਿਬ ਅਸੀਂ ਲਿਆਉਣੇ, ਤਸੱਲੀ ਕਰਕੇ ਆਪਣੇ ਤੋਂ ਲੈ ਕੇ ਜਾਵੇ।
ਹੂੰ ਸੋ ਕੱਦ ਚੰਗਾ ਦੋਸਤੋ, ਜਿਹੜੀਆਂ ਪਹਿਲੇ ਨੰਬਰ ਤੇ ਇੱਕ ਵੈੜ ਤੈਨੂੰ ਤੁਹਾਨੂੰ ਦਿਖਾਈ ਸੀਗੀ ਤੇ ਦੂਜੇ ਨੰਬਰ ਤੇ, ਦੋਵਾਂ ਦੇ ਕੱਦ ਕਾਠ ਬਿਲਕੁਲ ਸੇਮ ਨੇ, ਇੱਕੋ ਜਿਹੇ ਕੱਦ ਕਾਠ ਆ, ਵੱਡੀਆਂ ਵੈੜਾਂ ਨੇ ਤੇ ਬਰੀਡ ਨਸਲ ਵੀ ਚਲੋ ਚੰਗੀ ਆ।
ਬਰੀਡ ਨਸਲ ਚੰਗੀ ਹੈ ਜੀ। ਬਾਕੀ
ਆਹ ਦੇਖੋ ਜੀ।
ਠੀਕ ਆ। ਸੋ ਥਣ ਥੁਣ ਬਹੁਤ ਸੋਹਣਾ ਦੋਸਤੋ, ਇਹ ਇੱਕ ਆਈਡੀਆ ਮੰਨ ਕੇ ਮੇਰਾ ਵੀਰ ਆਇਓ ਵੀ ਥਣ ਥੁਣ ਪੂਰਾ ਹੱਥੀ ਚਵਾਈ ਵਾਲਾ ਚੰਗਾ ਥਣ ਆ। ਤੇ ਸੰਦੀਪ ਬਾਈ, ਇਹ ਕਿੱਥੋਂ ਤੱਕ ਦੇ ਦੇਣ ਦਾ ਇਰਾਦਾ?
ਸੰਧੂ ਸਾਹਿਬ ਮੁੱਲ ਦਾ ਕਰਦੇ ਪਝੱਤਰ ਹਜ਼ਾਰ ਰੁਪਈਆ, ਪੈਂਹਠ ਹਜ਼ਾਰ ਦੀ ਦੇ ਦਈਏ ਜੀ।
ਪੈਂਹਠ ਹਜ਼ਾਰ ਦੀ।
ਹਾਂਜੀ, ਬਾਹਠ ਹਜ਼ਾਰ ਦੀ ਦੇ ਦਾਂਗੇ ਸੰਧੂ ਸਾਹਿਬ ਲਾਸਟ।
ਕੱਢ ਦੋ ਕਸਰਾਂ ਹੋਰ ਵੀ। ਬਾਹਠ ਹਜ਼ਾਰ ਵੀ ਹਾਂ ਨਾ ਜਿਹਨੂੰ ਕਹਿੰਦੇ ਆਪਾਂ।
ਹਾਂਜੀ ਹਾਂਜੀ, ਬਾਹਠ ਹਜ਼ਾਰ ਦੀ ਹਾਂ ਨਾ ਦੇ ਦਾਂਗੇ ਜੀ।
ਠੀਕ ਹੈ ਜੀ।
ਹਾਂਜੀ,
ਲਓ ਜੀ, ਬਾਹਠ ਹਜ਼ਾਰ ਦੀ ਦੋਸਤੋ ਜਿਹੜੀ ਇਹ ਤੁਹਾਨੂੰ ਵੈੜ ਮਿਲ ਜੂਗੀ।
ਠੰਡੀ ਧੀਰੀ ਚੰਗੀ, ਬਾਕੀ ਸੀਲਸ ਲੱਗ ਚੰਗੀ ਆ।
ਸੋ ਸੋਹਣਾ ਕੱਦ ਕੁੱਦ ਚੰਗਾ ਤੇ ਬਾਕੀ ਹਜੇ ਕਰਮਾਂ ਵਾਲੀ ਨੇ ਜ਼ੋਰ ਵਿਖਾਉਣਾ ਹੈ, ਬਣੋ ਬਣੂਗੀ ਥੱਲਿਓਂ।
ਹਾਂਜੀ ਹਾਂਜੀ ਹਾਂਜੀ, ਅਜੇ ਕੋਈ ਪੰਜ ਸੱਤ ਦਿਨ ਦਾ ਸਮਾਂ ਲੈਂਦੀ ਆ ਸੰਧੂ ਸਾਹਿਬ।
ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਸੋ ਬਣੂਗੀ ਚੰਗੀ। ਬਾਕੀ ਥਾਣ ਥੂਣ ਬਹੁਤ ਪਸੰਦੀਦਾਰ, ਕੋਈ ਵੀਰ ਇੱਥੇ ਆਣ ਕੇ ਵੀ ਦੇਖੂਗਾ ਤੇ ਨਿਰਾਸ਼ ਨਹੀਂ ਹੋਊਗਾ ਐਡੀ ਦੂਰੋਂ ਆ ਕੇ ਵੀ।
ਠੰਡੀ ਧੀਰੀ ਆ, ਬਾਕੀ ਢਿੱਲ ਢੱਲ ਬੜੀ ਆ ਜੇ, ਝੋਲੀ ਝਾਲੀ ਬਹੁਤ ਜ਼ਿਆਦੀ ਵੱਛੀ ਦੇ।
ਆਹ ਲਓ, ਆਹ ਕਰੋ ਗੱਲ ਜੀ। ਠੀਕ ਆ ਜੀ। ਸੋ ਕਾਫੀ ਸੋਹਣਾ ਚੱਡਾ, ਫਾੜੀ ਵਾਲਾ ਚੱਡਾ। ਅਗਲੇ ਤੀਜੇ ਨੰਬਰ ਤੇ ਜਿਹੜੀ ਆਪਣੇ ਕੋਲ ਬਾਈ ਸੰਦੀਪ ਆ ਆ ਗਈ ਵੈੜ।
ਸੰਧੂ ਸਾਹਿਬ ਪਰਸੋਂ ਦੀ ਸੂਈ ਆ ਵੈੜ।
ਆ
ਚਲੋ ਉਹਨਾਂ ਦੇ ਆਪਾਂ ਨੂੰ ਦੂਜਾ ਸੂਏ ਆਖਿਆ, ਪਰ ਆਪਾਂ ਜਿਹੜੇ ਵੀਰ ਨੇ ਵੀ ਲੈਣੀ ਉਹਨੂੰ ਕਹਿਣਾ ਕਹਾਂਗੇ ਕਿ ਤੀਜੇ ਸੂਏ ਤੁਸੀਂ ਮੰਨ ਕੇ ਸੌਦਾ ਕਰੋ ਆਪਣੇ ਨਾਲ।
ਆ ਤੀਜਾ ਸਮਝ ਲੈ, ਚਲੋ ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ।
ਹਾਂ, ਆਪਣੀ ਸਮਝਿਆ।
ਬਿਲਕੁਲ।
ਤੇ ਇਸ ਟਾਈਮ ਦੁੱਧ ਜਿਹੜਾ ਇਹਦੇ ਥੱਲੇ ਬਾਰਾਂ ਤੇਰਾਂ ਕਿਲੋ ਬੋਲੇ ਦੇ ਵਿੱਚ ਆ ਜੀ, ਤੇ ਚਵਾਈ ਚੁਈ ਬਹੁਤ ਹੀ ਜ਼ਿਆਦਾ ਚੰਗੀ ਇਹਦੀ ਵੀ।
ਅੱਛਾ, ਕਿੰਨੇ ਦਿਨਾਂ ਚ ਚੱਲਣ ਡਈ ਹੁਣ?
ਇਹਨੂੰ ਤੀਜਾ ਚੌਥਾ ਦਿਨ ਹੈ ਸੂਈ ਨੂੰ ਅੱਜ।
ਤੀਜਾ ਚੌਥਾ ਦਿਨ।
ਹਾਂਜੀ ਹਾਂਜੀ ਹਾਂਜੀ, ਵੱਛਾ ਹੀ ਇਹਦੇ ਮਗਰ।
ਬੱਚਾ ਉਹ ਆ ਗਿਆ ਮਗਰ? ਬੱਚਾ। ਲਓ ਦੋਸਤੋ, ਬੱਚਾ ਮਗਰ ਆ, ਬੱਚਾ ਤੁਸੀਂ ਆ ਵੇਖ ਲਓ। ਠੀਕ ਆ ਜੀ। ਤੇ ਠੰਡ ਠੁੰਡ ਬਥੇਰੇ ਆ, ਇਸ ਕਰਕੇ ਬਿਲਕੁਲ ਜਿਹੜਾ ਇੰਤਜ਼ਾਮ ਜਿਹੜਾ ਪੂਰਾ ਕਰਕੇ ਰੱਖਿਆ, ਬੋਰੀ ਬਾਰੀ ਪਾਈ ਆ ਉੱਪਰ। ਤੇ ਬਾਕੀ ਤੀਜਾ ਚੌਥਾ ਤੀਜਾ ਚੌਥਾ ਦਿਨ ਅੱਜ ਸਮਾਂ ਜਿਹੜਾ ਦੋਸਤੋ ਸੂਈ ਨੂੰ ਆ।
ਚਵਾ ਚੂ ਬਹੁਤ ਜ਼ਿਆਦਾ, ਬਾਕੀ ਸੰਧੂ ਸਾਹਿਬ ਚੰਗਾ ਇਹਦਾ ਵੀ ਬਹੁਤ ਪੋਲੀ, ਪਸਮਾ ਪਸਮੂ ਬਹੁਤ ਵਧੀਆ ਜੀ।
ਹਾਂ, ਸੋ ਬਾਕੀ ਆਪਾਂ ਲੇਵਾ ਹਵਾਨਾ ਦੋਸਤੋ ਇੱਕ ਵਾਰੀ ਤੁਹਾਨੂੰ ਜਿੰਨਾ ਵੀ ਨੇੜੇ ਤੋਂ ਜ਼ਰੂਰ ਦਿਖਾਵਾਂਗੇ। ਆਹ ਕਰੋ ਚੈੱਕ। ਅੱਛਾ, ਕੋਈ ਸੰਦੀਪ ਹੁਣ ਬੋਲਾ ਹੋਊਗਾ ਤੇਰਾਂ ਕੁ ਕਿਲੋ ਬਾਰਾਂ?
ਹਾਂਜੀ ਹੋਊਗਾ ਜੀ, ਬਾਰਾਂ ਤੇਰਾਂ ਕਿਲੋ ਤਿਆਰ ਹੈ ਬੋਲਾ ਸੰਧੂ ਸਾਹਿਬ।
ਠੀਕ ਹੈ ਜੀ,
ਚਵਾਈ ਪਸਮਾਈ ਬਹੁਤ ਜ਼ਿਆਦਾ ਚੰਗੀ, ਬਾਕੀ
ਠੀਕ ਹੈ ਜੀ। ਲਓ ਦੋਸਤੋ, ਚਵਾ ਪਸਮਾ ਵੀ ਚੰਗਾ ਤੇ ਬੋਲਾ ਜਿਹੜਾ ਬਾਰਾਂ ਤੇਰਾਂ ਤੇਰਾਂ ਲੀਟਰ ਤੇ ਹੁਣ ਜਿਹੜੀ ਚੱਲਦੀ ਪਈ ਆ। ਸੋ ਥਣ ਥੂਣ ਦੀ ਜੇਕਰ ਆਪਾਂ ਗੱਲ ਕਰੀਏ ਨਾ ਦੋਸਤੋ, ਥਣ ਥੂਣ ਬਹੁਤ ਵਧੀਆ, ਹੱਥੀ ਚਵਾਈ ਵਾਲਾ।
ਬਾਕੀ ਕੋਈ ਵੰਗਾ ਪਾਉਣ ਦੀ ਸੰਧੂ ਸਾਹਿਬ ਲੋੜ ਨਹੀਂ ਇਹਨੂੰ ਵੀ, ਬਹੁਤ ਠੰਡੀ ਧੀਰੀ ਆ।
ਹਾਂ, ਲਓ ਜੀ, ਹੱਥੀ ਚਵਾਈ ਵਾਲਾ ਥਣ ਆ ਦੋਸਤੋ, ਮੁੱਠੀ ਮੁੱਠੀ ਥਣ ਤੇ ਚਵਾ ਪਸਮਾ ਵੀ ਚੰਗਾ ਦੱਸਤਾ ਵੀਰ ਨੇ। ਬਾਕੀ ਮਗਰ ਇਹਦਾ ਬੱਚਾ ਮੇਲ ਕਾਫ ਆ ਤੇ ਹਾਈਟ ਕੋਈ ਵੀਰ ਚਲੋ ਮੀਡੀਅਮ ਮੰਨ ਲੈ, ਬਾਕੀ ਸੂਸਵਾ ਦੇ ਵਿੱਚ ਆ।
ਹਾਂਜੀ,
ਚਲੋ ਪਸ਼ੂ ਤੁਹਾਨੂੰ ਪਤਾ ਹੀ ਹੈ ਦੋਸਤੋ, ਕੋਈ ਦੋ ਚਾਰ ਦਿਨ, ਹਫਤਾ ਦਸ ਦਿਨ ਵੈਸੇ ਸਿੱਧੇ ਸੁੱਧੇ ਹੋਣ ਦੇ ਵਿੱਚ ਲੱਗ ਜਾਂਦਾ ਸਮਾਂ, ਇਸ ਕਰਕੇ ਸੂਸਵਾ ਦੇ ਵਿੱਚ ਆ। ਬਾਕੀ ਆ ਬੱਚਾ ਮਗਰ ਮੇਲ ਕਾਫ।
ਬਹੁਤ ਚੰਗੀ ਆ, ਬਾਕੀ ਚਵਾਈ ਚੁਈ ਦੀ ਵੀ ਚੰਗੀ ਆ।
ਲਓ ਜੀ, ਆ ਅਗਲੇ ਥਣ ਵਰਦੇ ਵੇਖ ਲਓ। ਆਹ ਵੇਖੋ ਜੀ ਪਿਛਲੇ ਥਣ।
ਬਹੁਤ ਠੰਡੀ ਧੀਰੀ ਹੈ ਸੰਧੂ ਸਾਹਿਬ।
ਠੀਕ ਹੈ ਜੀ। ਹਾਂ,
ਬਾਕੀ ਚੱਡੇ ਦੀ ਸਫਾਈ ਕਾਫੀ ਚੰਗੀ ਆ, ਸਾਫ ਸੁਥਰੀ ਜਿੰਨੀ ਹੈਗੀ ਆ।
ਲਓ ਜੀ, ਠੀਕ। ਅੱਛਾ ਸੰਦੀਪ ਭਾਈ, ਇਹ ਕਿੱਥੋਂ ਕੁ ਤੱਕ ਫਿਰ? ਹਾਂ ਨਾ,
ਸੰਧੂ ਸਾਹਿਬ ਮੁੱਲ ਕਰਦੇ ਤਾਂ ਪਚਵੰਜਾ ਹਜ਼ਾਰ ਰੁਪਇਆ, ਬਵੰਜਾ ਦੀ ਦੇ ਦਈਏ ਜੀ।
ਹਾਂਜੀ, ਬਵੰਜਾ ਦੀ ਕਰ ਦੋ ਛੋਟ ਛੱਪੇ ਹੋਰ ਵੀ ਐ ਕਸਰਾਂ ਨਿਕਲ ਜਾਣਗੇ।
ਹਾਂਜੀ, ਅੜਤਾਲੀ ਹਜ਼ਾਰ ਦੀ ਦੇ ਦਾਂਗੇ। ਹਾਂ ਨਾ ਜੀ, ਹਾਂਜੀ, ਸੰਤਾਲੀ ਦੀ ਦੇ ਦਾਂਗੇ ਸੰਧੂ ਸਾਹਿਬ।
ਬਸ ਠੀਕ ਹੈ।
ਹੋਰ ਦੱਸੋ ਕੀ ਆਂਦੇ?
ਸੰਤਾਲੀ ਦੀ।
ਸੰਤਾਲੀ ਦੀ ਦੇ ਦਾਂਗੇ।
ਲਓ ਵੀ ਦੋਸਤੋ, ਸੰਤਾਲੀ ਹਜ਼ਾਰ ਦੀ ਇਹ ਜਿਹੜੀ ਵਹਿੜ ਤੁਹਾਨੂੰ ਮਿਲਦੀ ਹੈ ਦੋਸਤੋ, ਇਹ ਗਾਂ ਮਿਲ ਜੂਗੀ ਸੰਤਾਲੀ ਹਜ਼ਾਰ ਦੇ ਵਿੱਚ। ਠੀਕ ਆ, ਮਗਰ ਬੱਚਾ ਵੀ ਤੁਹਾਨੂੰ ਦਿਖਾਤਾ ਬੱਚਾ, ਤੇ ਬਾਕੀ ਚੰਗੀ ਸੇਵਾ ਕਰ ਲੂ ਕੋਈ ਵੀਰ, ਚੰਗਾ ਦੁੱਧ ਲੈ ਸਕਦੇ ਆਪਾਂ।
ਹਾਂਜੀ, ਜਵਾਬ ਸਮਾ ਬਹੁਤ ਜ਼ਿਆਦਾ ਚੰਗਾ ਜੀ ਬਾਕੀ।
ਤਾਜ਼ੀ ਸੂਈ ਆ। ਠੀਕ ਆ, ਤੇ ਬਾਕੀ ਮੂੰਹ ਮੱਥੇ ਦੀ ਵੀ ਚਲੋ ਚੰਗੀ ਆ, ਛੋਟੇ ਜਿਹੇ ਕੰਨ ਆ, ਬੂਥੀ ਬਾਥੀ ਚੰਗੀ ਆ।
ਹਾਂ ਹਾਂਜੀ, ਬਰੀਡ ਨਸਲ ਚੰਗੀ ਆ।
ਤੇ ਆਹ ਕਰੋ ਚੈੱਕ। ਠੀਕ ਆ ਜੀ। ਅੱਛਾ ਭਾਈ ਸੰਦੀਪ, ਆ ਆ ਗਈ ਆਪਣੇ ਕੋਲ ਇੱਕ ਚੌਥੇ ਨੰਬਰ ਤੇ।
ਕ੍ਰਾਸ ਵੈੜ ਆ ਸੰਧੂ ਸਾਹਿਬ, ਦੂਜਾ ਸੂਆ ਸੂਈ ਆ ਜੀ।
ਹੂੰ,
ਇਹਨੂੰ ਵੀ ਚੌਥਾ ਪੰਜਵਾਂ ਦਿਨ ਸੂਈ ਨੂੰ, ਬਾਰਾਂ ਤੇਰਾਂ ਕਿਲੋ ਇਹਦੇ ਥੱਲੇ ਐਨ ਤਿਆਰ ਆ। ਬੌਲਾ ਗਿਣ ਲਓ, ਦੁੱਧ ਗਿਣ ਲਓ ਜੀ।
ਠੀਕ ਹੈ ਜੀ। ਲਓ ਜੀ, ਸੂਆ ਇਹਦਾ ਤੀਜਾ ਜੀ, ਦੂਜਾ, ਤੀਜਾ ਚੌਥਾ ਦਿਨ ਹੋਇਆ ਅੱਜ।
ਬਾਰਾਂ ਤੇਰਾਂ ਦਾ ਵੀ ਚੌਦਾਂ ਹੀ ਹੋਊਗਾ ਜੀ। ਦੂਜਾ ਜੀ, ਦੂਜਾ। ਹਾਂ, ਤਵੇ ਜੇ ਮੈਲਾ ਮੂੜਾ ਮਾਰਨ ਦੇ ਹੀ ਆ। ਬਾਕੀ ਜਵਾਬ ਸਮਾ ਇਹਦਾ ਬਹੁਤ ਚੰਗਾ ਜੀ, ਕੋਈ ਵੰਗਾ ਪਾਉਣ ਦੀ ਵੀ ਲੋੜ ਨਹੀਂ, ਬਹੁਤ ਠੰਡੀ ਧੀਰੀ ਹੈ ਵੀ।
ਆਹ ਕਰੋ ਚੈੱਕ ਜੀ। ਸੋ ਤਿੰਨਾਂ ਚੌਂਕ ਦਿਨਾਂ ਦੀ ਦੋਸਤੋ ਇਹ ਵੀ ਸੂਈ ਆ, ਤਿੰਨ ਚਾਰ ਕੁ ਦਿਨ ਹੋ ਗਏ ਸੂਈ ਨੂੰ। ਆਹ ਲਓ, ਠੀਕ ਆ। ਤੇ ਥਣ ਥੁਣ ਬਹੁਤ ਸੋਹਣਾ ਆ, ਵੇਖੋ ਜੀ। ਸੋ ਪੂਰਾ ਲੰਬਾ ਥਣ ਆ, ਹੱਥੀ ਚਵਾਈ ਵਾਲਾ ਥਣ ਲੱਗਾ। ਤੇ ਇਹਦੇ ਥੱਲੇ ਬੋਲਾ ਬਾਰਾਂ ਤੇਰਾਂ ਕਿਲੋ ਹੀ ਆ।
ਹਾਂਜੀ ਹਾਂਜੀ, ਇੰਨਾ ਹੀ ਹੈ ਟਾਈਮ।
ਠੀਕ ਹੈ ਜੀ।
ਬੱਚਾ ਲਾ ਕੇ ਵਿਖਾ ਦਈਏ ਨੇ ਨਾ।
ਆਹ ਵਾ ਕੋਈ ਗੱਲ ਹੀ ਨਹੀਂ ਜੀ, ਆਪਾਂ ਧਾਰਾਂ ਮਾਰ ਦਿੰਦੇ ਹਾਂ, ਮਾਰਤੀਆਂ, ਕੋਈ ਗੱਲ।
ਠੀਕ ਠੀਕ। ਹਾਂ, ਕੋਈ ਵੰਗਾ ਪਾਉਣ ਦੀ ਇਹਨੂੰ ਵੀ ਲੋੜ ਨਹੀਂ ਜੀ, ਬਹੁਤ ਠੰਡੀ ਵੈੜ ਹੈ ਵੀ।
ਠੀਕ ਹੈ ਜੀ, ਠੀਕ ਹੈ। ਸੋ ਕਿਸੇ ਤਰ੍ਹਾਂ ਦਾ ਦੋਸਤੋ ਵੰਗਾ ਨਿਆਣਾ ਰੱਸੀ ਪਾਉਣ ਦੀ ਲੋੜ ਨਹੀਂ ਗੀ।
ਉਹ ਅਗਲੇ ਦੀ ਸੰਧੂ ਸਾਹਿਬ ਇੱਛਾ ਵਾ, ਪਾਲੇ ਚਾਹੇ ਨਾ ਪਾਲੇ।
ਚਲੋ ਚਲੋ ਮੋਸਟਲੀ ਕੋਈ ਵੀਰ ਪਾਉਂਦੇ ਆ, ਵਰਤੋਂ ਕਰਦੇ ਵੀ ਆ, ਕੋਈ ਗੱਲ ਨਹੀਂ, ਵੱਡੀ ਗੱਲ ਨਹੀਂ ਗੀ। ਫਿਲਹਾਲ ਠੰਡੀ ਧੀਰੀ ਆ, ਜਿੱਦਾਂ ਮਰਜ਼ੀ ਕੋਈ ਵੀਰ ਬਿਨਾਂ ਵੰਗੇ ਤੋਂ ਵੀ ਤੁਸੀਂ ਚਵਾਈ ਕਰ ਸਕਦੇ ਜੇ।
ਲਾ ਕੇ ਲਾਇਆ ਵੀ
ਹਾਂ ਲੈ ਲਓ ਜੀ।
ਬਹੁਤ ਜ਼ਿਆਦਾ ਚੰਗੀ ਹੈ ਚੋਣ ਚਾਣ ਸੰਧੂ ਸਾਹਿਬ, ਇਹ ਵੀ ਕ੍ਰਾਸ ਬਰੀਡ ਚ ਆ ਗਈ।
ਹਾਂ, ਕ੍ਰੋਸ ਚ ਆ ਗਈ ਐਚ ਐਫ ਤੇ ਸਾਹੀਵਾਲ ਚ ਥੋੜੀ ਕ੍ਰੋਸ।
ਹਾਂ ਹਾਂ ਹਾਂਜੀ ਹਾਂਜੀ,
ਠੀਕ ਹੈ ਜੀ। ਸੋ ਬਾਕੀ ਚਵਾਈ ਕੁਝ ਕੁਝ ਧਾਰਾਂ ਮਾਰ ਕੇ ਦੋਸਤੋ ਆਪਾਂ ਪਹਿਲਾਂ ਤੁਹਾਨੂੰ ਦਿਖਾਤੀਆਂ ਨੇ, ਤਸੱਲੀ ਕਰਵਾਈ ਆ। ਚੌਂ ਥਣਾਂ ਦੀ ਵੈਸੇ ਚਵਾਈ ਓਕੇ ਆ, ਕੋਈ ਭੋਰ ਨਹੀਂ, ਕੋਈ ਛੱਟਾ ਨਹੀਂ।
ਬਹੁਤ ਚੰਗੀ ਚੋਣ ਹੈ ਸੰਧੂ ਸਾਹਿਬ, ਕੋਈ ਭੂਰ ਨਹੀਂ ਛੱਟਾ ਨਹੀਂ,
ਬਿਲਕੁਲ।
ਠੰਡੀ ਧੀਰੀ ਹੈ ਜੀ।
ਹਾਂ। ਅੱਛਾ ਸੰਦੀਪ, ਕਿੱਥੋਂ ਕੁ ਤੱਕ ਦੇ ਦਈਏ ਫਿਰ ਇਹ?
ਸੰਧੂ ਸਾਹਿਬ ਅੱਛੀ ਤੇ ਹੈਗੀ ਹੈ ਸੱਠ ਹਜ਼ਾਰ ਰੁਪਏ ਦੀ, ਪਚਵੰਜਾ ਦੀ ਦੇ ਦਈਏ ਜੀ,
ਆ ਪਚਵੰਜਾ ਤੋਂ ਵੀ ਕਰੋ ਫਿਰ ਥੱਲੇ ਜਿੰਨੇ ਬੰਦੇ ਮਾਨਤਾਨ।
ਪੰਜਾਹ ਹਜ਼ਾਰ ਦੀ ਦੇ ਦਈਏ ਸੰਧੂ ਸਾਹਿਬ ਲਾਸਟ।
ਅੱਛਾ, ਪੰਜਾਹ ਚੋਂ ਕੋਈ ਘਾਟਾ ਨਹੀਂ।
ਚਲੋ ਹੋਰ ਹਜ਼ਾਰ ਛੱਡ ਦਾਂਗੇ, ਉਣੰਜਾ ਦੀ ਦੇ ਦਾਂਗੇ ਜੀ।
ਆਹੋ ਕਰ ਦਿਓ ਮਾਨਤਨ, ਕੋਈ ਗੱਲ ਨਹੀਂ ਕਿ ਕੋਈ ਭੈਣ ਭਰਾ ਕੋਈ ਸੱਜਣ ਆਉਂਦਾ ਤੇ
ਹਾਂਜੀ ਠੀਕ ਆ ਸੰਧੂ ਸਾਹਿਬ, ਉਣੰਜਾ ਹਜ਼ਾਰ ਦੀ ਦੇ ਦਾਂਗੇ। ਜੇ ਤੁਸੀਂ ਕਹਿ ਤਾ ਸੰਧੂ ਸਾਹਿਬ ਦੇ ਆਪਾਂ ਹੋਰ ਮਾਣ ਤਾਨ ਕਰ ਦਿੰਦੇ, ਕੱਢ ਦਿੰਦੇ ਗੁੰਜਾਇਸ਼ਾਂ ਸਾਰੀਆਂ ਅੱਜ।
ਬਸ ਬਸ ਬਸ। ਲਓ ਵੀ ਦੋਸਤੋ, ਉਣੰਜਾ ਹਜ਼ਾਰ ਦੀ ਉਹ ਲਾਸਟ ਵਿੱਚ ਆਪਾਂ ਜਿਹੜੀ ਤੁਹਾਨੂੰ ਵੈੜ ਦਿਖਾਈ ਹੈ, ਉਣੰਜਾ ਹਜ਼ਾਰ ਦੇ ਵਿੱਚ ਤੁਹਾਨੂੰ ਉਹ ਮਿਲ ਜੂਗੀ, ਠੀਕ ਆ। ਤੇ ਇੱਕ ਲਾਸਟ ਵਿੱਚ ਦੋਸਤੋ ਤੁਹਾਨੂੰ ਇੱਕ ਗੱਭਣ ਵੈੜ ਹੋਰ ਦਿਖਾਉਣੀ ਆ। ਪੰਜ ਵੈੜਾਂ ਸੀਗੀਆਂ, ਚਾਰ ਵੈੜਾਂ ਦੀ ਡਿਟੇਲ ਆਪਾਂ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰਤੀ ਆ। ਇੱਕ ਪੰਜਵੇਂ ਨੰਬਰ ਤੇ ਵੈੜ ਆ ਦੋਸਤੋ, ਵੀ ਆਪਾਂ ਤੁਹਾਨੂੰ ਤਸੱਲੀ ਨਾਲ ਜ਼ਰੂਰ ਦਿਖਾਉਣੇ ਆ, ਕਰਿਓ ਮਾੜੀ ਜੀ ਚੈੱਕ। ਅੱਛਾ ਵੀਰ ਸੰਦੀਪ, ਇਹ ਆ ਗਈ ਆਪਣੇ ਕੋਲ ਕ੍ਰੋਸ,
ਸੰਧੂ ਸਾਹਿਬ ਪਹਿਲਾ ਸੂਆ ਵਹਿੜ ਆ ਗਈ, ਬਹੁਤ ਜ਼ਿਆਦਾ ਚੰਗੀ, ਠੰਡੀ ਧੀਰੀ ਬਹੁਤ ਜ਼ਿਆਦੀ ਆ।
ਐਚ ਐਫ ਜਰਸੀ ਕ੍ਰੋਸ ਚ ਆ ਗਿਆ ਨਾ।
ਹਾਂਜੀ, ਜਰਸੀ ਕ੍ਰਾਸ 'ਚ ਆ ਗਈ ਜੀ, ਛਿੱਗੀ ਆ ਜੀ ਮੂੰਹ ਤੇ।
ਹਾਂ ਅੱਛਾ, ਪਹਿਲਣ ਸੂਣੀ ਹੈ।
ਹਾਂਜੀ ਹਾਂਜੀ, ਪਹਿਲਣ ਸੋਹਣੀ ਆ, ਬਹੁਤ ਠੰਡੀ ਧੀਰੀ ਬਾਕੀ ਜਿੰਨੀ ਹੈਗੀ ਆ।
ਹਾਂ ਲਓ ਜੀ, ਲਓ ਦੋਸਤੋ, ਹਰ ਪਾਸਿਓਂ ਸੋਹਣੀ, ਠੀਕ ਆ।
ਆਹ ਵੇਖੋ, ਥਣ ਥੁਣ ਵੀ ਬਹੁਤ ਚੰਗਾ ਲੱਗਾ।
ਤੇ ਪੋਲੀ ਪਾਲੀ ਬਹੁਤ ਆ ਵੇਖੋ।
ਅਜਾ ਅਜਾ ਸ਼ਹਿਦ ਆਉਂਦੇ ਆ ਜੀ ਬਿਲਕੁਲ।
ਹੂੰ
ਬਾਕੀ ਥਣ ਵੀ ਚੰਗਾ, ਕੁਆਲਿਟੀ ਚੰਗੀ ਆ।
ਹਾਂ, ਮਾੜੀਆਂ ਮਾੜੀਆਂ ਭਲਾਂ ਜਿਹੜੀਆਂ ਨਜ਼ਰ ਆਉਂਦੀਆਂ ਪਈਆਂ ਨੇ ਆਵੇ, ਠੀਕ ਆ।
ਆਹ ਭਲਾਂ ਚ ਆ ਗਈ ਆ। ਹਾਂਜੀ ਹਾਂਜੀ ਹਾਂਜੀ, ਤੋਰੀਏ ਜੀ।
ਆਹ ਜ਼ਰੂਰ ਜੀ। ਸੋ ਦੋਸਤੋ ਬਾਕੀ ਨਿੱਗਰ ਨੁੱਗਰ ਬਹੁਤ ਆ, ਵਜਨ ਵਟਾ ਪੂਰਾ। ਤੇ ਪਹਿਲਣ ਵੱਛੀ ਆ, ਵੈਸੇ ਕੱਦ ਕੁੱਦ ਵੀ ਬਹੁਤ ਸੋਹਣਾ, ਸੋਹਣੀ ਤਿਆਰੀ ਆ, ਜਿੱਥੋਂ ਵੀ ਆਈ ਆ ਕਰਮਾਂ ਵਾਲੀ ਬਹੁਤ ਚੰਗੀ ਸੰਭੀ ਸੁੰਭੀ ਆ। ਤੇ ਬਾਕੀ ਥਣ ਚੱਡਾ ਵੀ ਜਿਹੜਾ ਦੋਸਤੋ ਤੁਹਾਨੂੰ ਦਿਖਾਇਆ, ਨਾਰਮਲ ਦਰਮਿਆਨੀਆਂ ਜਿਹੜੀਆਂ ਭਲਾਂ ਭਲੂਣ ਜਿਹੜੀਆਂ ਆਈਆਂ ਦੋਸਤੋ ਪਸ਼ੂ ਪਾ ਹੀ ਜਾਂਦੇ ਆ, ਪਹਿਲਣ ਵੱਛੀਆਂ ਦੂਜਣ ਵੱਛੀਆਂ, ਠੀਕ ਆ। ਤੇ ਥਣ ਥੁਣ ਨਾਰਮਲ ਕਰਮਾਂ ਵਾਲੀ ਜਿੰਨਾ ਵੀ ਕੱਢ ਆਊਗੀ ਹੱਥੀ ਚਬਾਈ ਵਾਲਾ। ਆ ਲਓ,
ਬੂਥੀ ਬਾਤੀ ਬਹੁਤ ਚੰਗੀ ਲੱਗੀ ਸੰਧੂ ਸਾਹਿਬ। ਬਾਕੀ
ਠੀਕ ਹੈ ਜੀ। ਸੰਦੀਪ ਭਾਈ ਲੈ ਜਾਓ ਕੋਈ ਚਾਰ ਕੁ ਦਿਨ ਅਜੇ।
ਲੈ ਇਹਨੇ ਲੈ ਇਹਨੇ ਸੰਧੂ ਸਾਹਿਬ, ਸ਼ਾਇਦ ਆਉਂਦੇ ਆ ਬਿਲਕੁਲ ਅਜੇ।
ਅੱਛਾ ਹਾਂ ਠੀਕ ਆ ਜੀ।
ਦਿਲ ਧਰ ਗਈ ਨਾ ਫਿਰ ਤੇ ਰਹਿ ਜਾਓ, ਹਫਤਾ ਹੀ ਲੈ ਜੂਗੀ ਜੀ।
ਲਓ ਵੀ ਦੋਸਤੋ, ਕੋਈ ਚਾਰ ਦਿਨ ਪੰਜ ਦਿਨ ਹਫ਼ਤੇ ਦੇ ਅੰਦਰ ਬਾਹਰ ਸਮਾਂ ਲੈ ਜਾਊਗੀ। ਹਫ਼ਤਾ ਵੀ ਆਈਡੀਆ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਕੱਦ ਕੁੱਦ ਸੋਹਣਾ, ਜਿੰਨਾ ਵੀ ਆਪਾਂ ਮੀਡੀਅਮ ਇੱਕ ਵਿੱਚ ਵਿਚਾਲੇ ਵਾਲਾ ਕੱਦ ਹੁੰਦਾ, ਮੀਡੀਅਮ ਤੋਂ ਉੱਚੀ ਆ, ਮੀਡੀਅਮ ਤੋਂ ਮਾਈਨਸ ਨਹੀਂ ਗੀ, ਮੀਡੀਅਮ ਤੋਂ ਉੱਚੀ ਆ, ਵੱਡੀਆਂ ਵੈੜਾਂ ਦੇ ਵਿੱਚ ਗਿਣਤੀ ਆਪਾਂ ਕਰ ਸਕਦੇ ਹਾਂ। ਸੋ ਬਾਕੀ ਇੱਕ ਵਾਰੀ ਸੱਜੀ ਖੱਬੀ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਆ ਲਓ ਜੀ, ਆਹ ਕਰੋ ਚੈੱਕ, ਠੀਕ ਆ ਜੀ। ਸੋ ਪਹਿਲਣ ਵੱਛੀ ਆ ਦੋਸਤੋ, ਨਵੀਂ ਆ, ਕੋਈ ਵੀਰ ਚਾਹਵਾਨ ਹੋਇਆ ਤੇ ਜ਼ਰੂਰ ਖਰੀਦੂਗਾ, ਕਿਉਂਕਿ ਬਹੁਤ ਵੀਰ ਪਸੰਦ ਕਰਦੇ ਆ ਪਹਿਲਾ ਸੂਆ ਪਹਿਲਣ ਦੂਜਣ ਵੱਛੀਆਂ ਖਰੀਦਣੀਆਂ। ਤੇ ਸੰਦੀਪ ਵੀਰੇ ਇਹਦਾ ਫਿਰ ਮੁੱਲ ਕੀ ਕਰਦੇ ਆ?
ਸੰਧੂ ਸਾਹਿਬ ਮੁੱਲ ਕਰਦੇ ਇਹਦਾ ਪਚਵੰਜਾ ਹਜ਼ਾਰ ਰੁਪਈਆ, ਪੰਜਾਹ ਹਜ਼ਾਰ ਦੀ ਦੇ ਦਈਏ ਜੀ।
ਹਾਂ ਪੰਜਾਹ ਦੀ।
ਹਾਂਜੀ,
ਅੱਛਾ ਜੀ, ਨਹੀਂ ਕਰ ਦੋ ਖੁੱਲੇ ਮਾਨਤਾਨ ਕਰੀਏ ਅੱਜ ਕੇ ਅੜਤਾਲੀ ਹਜ਼ਾਰ ਦੀ।
ਅੜਤਾਲੀ ਹਜ਼ਾਰ ਦੀ ਦੇ ਦਈਏ ਸੰਧੂ ਸਾਹਿਬ ਲਾਸਟ ਫਿਰ। ਹਾਂਜੀ, ਕਰ ਦਾਂਗੇ ਛੋਟ ਛੱਪਾ ਉਹ ਚੋਂ ਵੀ ਕਰ ਦਾਂਗੇ।
ਵੇਖ ਲਓ ਜੀ, ਚੰਗੀ ਆ। ਚਲੋ ਰੇਟ ਚੰਗਾ, ਬਾਕੀ ਵੈੜ ਵੀ ਚੰਗੀ ਆ
ਹਾਂ, ਬਹੁਤ ਸੁਥਰੀ ਵੱਛੀ ਆ। ਬਾਕੀ ਪਹਿਲਾ ਸੂਆ ਸੰਧੂ ਸਾਹਿਬ, ਕੋਈ ਚਾਰ ਸੂਏ ਵੀਰ ਪੀ ਵੀ ਲਊਗਾ ਤਾਂ ਵੀ ਵਾਧੇ ਬੰਦੀ ਆ ਵੈੜ।
ਬਿਲਕੁਲ। ਲਓ ਦੋਸਤੋ, ਇਹੋ ਜਿਹੀਆਂ ਵੱਛੀਆਂ ਮੈਨੂੰ ਲੱਗਦਾ ਵੀ ਜਦੋਂ ਸੰਦੀਪ ਭਾਈ ਛੋਟੀਆਂ ਤਿਆਰ ਕਰਦੇ ਆ, ਇੱਥੋਂ ਤੱਕ ਆਉਂਦੇ ਮੈਨੂੰ ਲੱਗਦਾ ਅੜਤਾਲੀ ਹਜ਼ਾਰ ਤਾਂ ਉੱਤੇ ਪੈਸੇ ਖਾ ਜਾਂਦਾ ਬਸ।
ਹਾਂਜੀ ਹਾਂਜੀ, ਜਿਆਦੇ ਖਾ ਜਾਂਦੀਆਂ ਸੰਧੂ ਸਾਹਿਬ ਵੱਛੀ, ਸੱਚੀ ਪੁੱਛਦਾ ਲੱਖ 'ਚ ਪੈਂਦੀ ਆ ਜੇ ਹਿਸਾਬ ਨਾਲ ਚੰਗਾ ਦੁੱਧ ਪਿਆਈਏ ਤੇ ਲੱਖ 'ਚ ਵੈੜ ਉਤਰਾ ਹੀ ਪੈ ਜਾਂਦੀ ਆ।
ਹਾਂ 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 ਕਿਉਂਕਿ ਦੋਂਦੀਆਂ ਚੌਗੀਆਂ ਛਿੱਗੀਆਂ ਦੋਂਦੀਆਂ ਚੌਗੀਆਂ ਤਿਆਰ ਕਰਨੀਆਂ ਕੋਈ ਸੌਖੀਆਂ ਨਹੀਂ, ਤੇ ਸਮਾਂ ਲੱਗ
ਹਾਂ, ਬੜਾ ਸਮਾਂ ਲੱਗਦਾ। ਬਾਕੀ ਸੰਧੂ ਸਾਹਿਬ ਸਮਾਂ ਵੀ ਲੱਗਦਾ ਕਿ ਉਹਦੇ ਉੱਤੇ ਪੈਸਾ ਵੀ ਲੱਗਦਾ ਜਦੋਂ ਆਪਾਂ ਦੋਂਦੀਆਂ ਚੌਗੀਆਂ ਤਿਆਰ ਕਰਦੇ ਆ ਵੱਛੀਆਂ।
ਪੈਸਾ ਹਾਂ ਕੇਅਰ ਜ਼ਿਆਦੀ ਹੁੰਦੀ ਹੈ ਜੀ।
ਹਾਂਜੀ ਹਾਂਜੀ
ਤੇ ਬਾਕੀ ਵੇਲ ਵੂਲ ਸੋਹਣੀ ਆ ਦੋਸਤੋ, ਅੜਤਾਲੀ ਹਜ਼ਾਰ ਦੀ, ਅੜਤਾਲੀ ਹਜ਼ਾਰ ਦੀ ਇਹ ਜਿਹੜੀ ਦੋਸਤੋ ਤੁਹਾਨੂੰ ਵੈੜ ਮਿਲ ਜਾਊਗੀ।
ਦੇ ਦਾਂਗੇ ਸੰਧੂ ਸਾਹਿਬ ਅੜਤਾਲੀ ਹਜ਼ਾਰ ਦੀ।
ਖੀਰ ਦੇ ਵਿੱਚ ਆਪਾਂ ਦਿਖਾਈ ਆ, ਗੱਭਣ ਆ, ਤੇ ਕੋਈ ਵੀਰ ਲੈ ਜਾਊਗਾ ਕਰਮਾਂ ਵਾਲੀ ਜਿਹੜਾ ਦੋਸਤੋ ਆਪਦੇ ਘਰੇ ਤੁਸੀਂ ਸਵਾ ਲਓਗੇ ਜਾ ਕੇ। ਕੋਈ ਹਫਤਾ ਛੇ ਦਿਨ ਹਜੇ ਬਾਕੀ ਹੈ ਸੂਣ ਦੇ ਵਿੱਚ। ਤੇ ਸੰਦੀਪ ਭਾਈ, ਇਹ ਪਸ਼ੂ ਆਪਣੇ ਕੋਲ ਅੱਜ?
ਪੰਜੇ ਪਸ਼ੂ ਸੀ ਸੰਧੂ ਸਾਹਿਬ, ਜਿਨ੍ਹਾਂ ਦੇ ਵਿੱਚ ਆਪਣੇ ਕੋਲ ਤਿੰਨ ਵਹਿੜਾਂ ਸੂਈਆਂ ਤੇ ਦੋ ਵਹਿੜਾਂ ਗੱਭਣਾਂ ਆਪਾਂ ਵਿਖਾਤੀਆਂ।
ਹਾਂ ਆ ਹੂੰ ਲਓ ਜੀ,
ਹਾਂਜੀ, ਰੂਟੀਨ ਵਾਈਜ਼ ਜੀ। ਬਾਕੀ ਸੰਧੂ ਸਾਹਿਬ ਹੁਣ ਆਪਾਂ ਵੀਡੀਓ ਪਾਇਆ ਕਰਾਂਗੇ ਦੂਜੇ ਤੋਂ ਤੀਜੇ ਦਿਨ।
ਲਓ ਜੀ। ਬਾਕੀ ਸੋ ਦੋਸਤੋ ਆਪਣੀ ਰਾਏ ਜ਼ਰੂਰ ਦਿਆ ਕਰੋ ਕਮੈਂਟਾਂ ਦੇ ਵਿੱਚ ਕਿਹੋ ਜਿਹੇ ਪਸ਼ੂ ਲੱਗਦੇ ਆ ਤੁਹਾਨੂੰ, ਤੇ ਪਸ਼ੂ ਹੋਰ ਵੀ ਆਉਂਦੇ ਰਹਿਣਗੇ। ਜੇਕਰ ਹੋਰ ਚੰਗਾ ਕਿਸੇ ਵੀਰ ਨੇ ਪਸ਼ੂ ਮੰਗਾਉਣਾ ਹੈ, ਹੋਰ ਕੁਆਲਿਟੀ ਵਾਲਾ ਪਸ਼ੂ ਲੈਣਾ, ਉਹ ਵੀ ਤੁਸੀਂ ਵਿੱਚ ਕਮੈਂਟਾਂ ਤੇ ਦੱਸਦੇ ਰਿਹਾ ਕਰੋ, ਠੀਕ ਆ ਜੀ।
ਨਿੱਗਰ ਲੇਵਾ ਸੰਧੂ ਸਾਹਿਬ, ਬਾਕੀ ਬਹੁਤ ਚੰਗੀ।
ਬਾਕੀ ਕੋਈ ਕਮੀ ਪੇਸ਼ੀ ਹੋਈ ਤੇ ਉਹ ਵੀ ਜ਼ਰੂਰ ਕਮੈਂਟਾਂ ਦੇ ਵਿੱਚ ਦੱਸ ਦਿਆ ਕਰੋ, ਠੀਕ ਆ ਜੀ। ਅੱਗੇ ਤੋਂ ਜਿਹੜੀ ਫਿਰ ਉਹ ਕਮੀ ਪੇਸ਼ੀ ਨਹੀਂ ਆਉਣ ਦਿੱਤੀ ਜਾਇਆ ਕਰੂਗੀ। ਤੇ ਸੰਦੀਪ ਬੋਲ ਕੇ ਨੰਬਰ ਵੀਰ।
ਚੁਰਾਸੀ ਤਿੰਨ ਸੱਤਰ ਜੀ ਅਠੱਤੀ ਨੌ ਉਨਤਾਲੀ ਸੰਧੂ ਸਾਹਿਬ ਜੀ।
ਆ ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਸੋ ਦੋਸਤੋ ਇਹ ਸਨ ਮੇਰੇ ਨਾਲ ਵੀਰ ਸੰਦੀਪ ਸਿੰਘ ਭੁੱਲਰ, ਡੇਅਰੀ ਫਾਰਮ ਸੁਰ ਸਿੰਘ ਤੋਂ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।